ਮੈਂ ਸੰਦੀਪ ਬਰਮਾ ਪ੍ਰਧਾਨ ਸਹਾਰਾ ਸਮਾਜ ਸੇਵਾ ਰਾਮਪਰਾ ਫੂਲ ਜ਼ਿਲ੍ਹਾ ਬਠਿੰਡਾ ਅੱਜ ਸਵੇਰ 5 ਵਜੇ ਦੇ ਕਰੀਬ ਥਾਣਾ ਸਿਟੀ ਰਾਮਪਰਾ ਅਤੇ ਆਮ ਪਬਲਿਕ ਦੀ ਸਾਡੇ ਕੰਟਰੋਲ ਰੂਮ ਤੇ ਕਾਲ ਆਈ ਕਿ ਮੋੜ ਰੋਡ ਤੇ ਇੱਕ ਐਕਸੀਡੈਂਟ ਹੋਇਆ ਪਿਆ ਤਾਂ ਅਸੀਂ ਆਪਣੀ ਟੀਮ ਲੈ ਕੇ ਘਟਨਾ ਸਥਾਨ ਤੇ ਪਹੁੰਚੇ ਤਾਂ ਉੱਥੇ ਐਸ ਐਚਓ ਸਿਟੀ ਐਸ ਐਚਓ ਸਦਰ ਮੌਜੂਦ ਸੀ ਤਾਂ ਜਾ ਕੇ ਦੇਖਿਆ ਤਾਂ ਇੱਕ ਰਮਨਦੀਪ कौर ਨਾਮ ਦੀ ਲੜਕੀ ਜੋ ਕਿ ਪੰਜਾਬ ਪੁਲਿਸ ਦੇ ਵਿੱਚ ਤਾਇਨਾਤ ਸੀ। ਔਰ ਉਸ ਦਾ ਸੁਹਾਵ ਦੇਖੋ ਸਾਡੇ ਸਹਾਰਾ ਕਰਕੇ ਰਿਲੇਸ਼ਨ ਪੁਲਿਸ ਨਾਲ ਜ਼ਿਆਦਾ ਰਹਿੰਦੇ ਆ ਉਸ ਦਾ ਬਹੁਤ ਹੀ ਵਧੀਆ ਸੁਹਾਵ ਸੀਗਾ। ਜਦੋਂ ਅਸੀਂ ਜਾ ਕੇ ਪੁੱਛਿਆ ਤਾਂ 5 ਵਜੇ ਦੇ ਕਰੀਬ ਆਪਣੀ ਡਿਊਟੀ ਦੇ ਹਿਸਾਬ ਨਾਲ ਉਹ ਥਾਣਾ ਸਿਟੀ ਵਿਖੇ ਆ ਰਹੀ ਸੀ ਤਾਂ ਉਸ ਨੂੰ ਤੇਜ਼ ਰਫਤਾਰ ਅਣਪਛਾਤੇ ਵਾਹਨ ਨੇ ਟੱਕਰ ਮਾਰ ਦਿੱਤੀ। ਤਾਂ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਸਹਾਰਾ ਬਰਕਰਾਰ ਵੱਲੋਂ লাশ ਨੂੰ ਪੁਲਿਸ ਦੀ ਮੌਜੂਦਗੀ ਦੇ ਵਿੱਚ ਸਿਵਲ ਹਸਪਤਾਲ ਰਾਮਪਰਾ ਵਿਖੇ ਪੋਸਟਮਾਰਟਮ ਲਈ ਲਿਆਂਦਾ ਗਿਆ ਅਣਪਛਾਤੇ ਵਾਹਨ ਦੀ ਭਾਲ ਦੇ ਵਿੱਚ ਥਾਣਾ ਸਦਰ ਤੇ ਥਾਣਾ ਸਿਟੀ ਰਾਮਪਰਾ ਦੀ ਪੁਲਿਸ ਜੁਟ ਗਈ ਹੈ